ਪਾ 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 ਖੂਬ ਦਾ ਨਾਮ ਕੀਆ ਸੰਵੀਰ ਕੋ ਜਿਹੜਾ ਲੜਕਾ ਵਿਦੇਸ਼ ਗਿਆ ਸੀ ਜਰ ਵਿਦੇਸ਼ ਗਿਆ ਸੀ ਵਿਜਗ੍ਰੇਸ਼ ਗਿਆ ਨਾ ਲੰਗਾਈ ਗਿਆ ਗੁਰਤਕਾਲ ਸੀ ਕੀ ਨਾਮ ਸੀਗਾ ਹਰਵਿੰਦਰ ਸਿੰਘ ਤੁਹਾਡਾ ਕੀ ਲੱਗਦਾ ਸੀ ਮੇਰਾ ਬੇਟਾ ਸੀ ਤੇ ਡੈਥ ਕਿੱਦਾਂ ਹੋਈ ਯਾਰ ਉਹ ਤੇ ਜਾ ਕੇ ਰਸਤੇ ਚ ਕੋਰ ਢਿੱਲਾ ਹੋਇਆ ਉੱਥੇ ਜਾ ਕੇ ਬੁਖਾ ਬਿਮਾਰੀ ਹੋਇਆ ਬੁਖਾਰ ਹੀ ਚੜਿਆ ਸੀ ਉੱਥੇ ਇਨਫੈਕਸ਼ਨ ਹੋ ਗਈ ਉਹਨੂੰ ਉਹ ਡਾਕਟਰ ਹੀ ਲਾਜ ਵਗੈਰਾ ਉਧਰ ਚੱਲਿਆ ਡਾਕਟਰੀ ਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਹਦੇ ਬਾਜੀ ਨੇ ਇਹਨੂੰ ਦਵਾਈ ਦੁਈ ਲਾਉਂਦਾ ਸੀ ਹਾਂ ਅੰਦਾ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ ਮੈਨੂੰ ਕੋ ਕੋ ਝੋਲਣਗੇ ਉਹ ਵੀਰੇ ਵੀ ਆਇਆ ਸੀ ਜਾਨ ਬਰਾ ਹਾਂ ਆਇਆ ਸੀ ਦੋ ਬੱਚੇ ਉਹਦੇ ਇੱਕ ਬੇਟੀ ਐ ਇੱਕ ਬੇਟਾ ਆ ਹਾਏ ਕੀ ਨਾਮ ਹੈ ਤੇਰਾ ਨਾਮ ਪਵਨਦੀਪ ਕੌਰ ਜਿਹੜੇ ਗੀਤ ਜੀ ਦੀ ਬਾਰ ਕੰਦੇਸ਼ ਦੇ ਵਿੱਚ ਡੈਕ ਕੀ ਲੱਗਦੀ ਸੀ ਕਰੇ ਮੇਰੇ ਘਰ ਵਾਲਾ ਸੀ ਕੀ ਨਾਮ ਸੀ ਉਸ ਸਰਵਿੰਦਰ ਸਿੰਘ ਕੀ ਗੱਲ ਹੋਈ ਆ ਉਹ ਬਾਜੀ 2 ਤਰੀਕ ਨੂੰ ਕਰੋ ਹੱਸਦੇ ਕੇ ਤੇ ਗੈਰ ਰਾਜ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਉੱਥੇ ਜਾ ਕੇ ਚਤਨ ਦੇ ਗਿਆ ਉਸ ਦਿਨ ਦੇ ਬਿਮਾਰ ਕੱਲੋ ਪੂਰੇ ਉਹਦੇ ਅਟੈਕ ਹੀ ਹੋ ਗਿਆ ਕਿੰਨੇ ਕੁ ਮਰਸੀ ਦੇ ਉਹਦੇ ਉਹਨਾਂ ਦੀ 32 ਸਾਲ ਸੀ ਕੋਈ ਪਤਾ ਲੱਗਾ ਕਿ ਕੀ ਕਾਰਨ ਰਿਹਾ ਮੌਤ ਦਾ ਕੁਝ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਕੇ ਕੁਝ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ ਉਹਨਾਂ ਨੂੰ ਬਾਡੀ ਨੂੰ ਪੰਜਾਬ ਲਿਆਉਣ ਲਈ ਕੋਸ਼ਿਸ਼ ਕੀਤਾ ਜਾ ਰਿਹਾ ਜਾਂ ਹਾਂਜੀ ਪੂਰੇ ਚਤਨ ਕੀਤੇ ਜਾ ਰਹੇ ਕਿ ਬਾਡੀ ਵਾਪਸ ਆਵੇ ਸਾਡੇ ਕੋਲ ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ

ਮਾਰਗ ਤੇ ਹੁਣ ਇਹੋ ਹੀ ਆ ਗਾ ਬੱਚੇ ਜਵਾਨ ਹੋਣਾ ਕੋਈ ਨਾ ਕੋਈ ਸਰਕਾਰ ਵੱਲੋਂ ਕੋ ਮਦਦ ਕੀਤੀ ਜਾਵੇ ਕੋਈ ਨੰਕਰੀ ਹੋਈ ਦਰਸ ਕੀਤਾ ਜਾਵੇ ਪਰਿਵਾਰ ਦੇ ਕਿ ਕੋਈ ਜਿਹੜੀ ਬੋਡੀ ਆ ਵਿਦੇਸ਼ ਦੇ ਵਿੱਚ ਹੀ ਆ ਜੇ ਵੀ ਆਜੀ ਵਿਦੇਸ਼ ਦੇ ਵਿੱਚ ਹੀ ਆ ਇਹਨੂੰ ਲਿਆਉਣ ਲਈ ਕੋ ਯਤਨ ਕੀਤੇ ਜਾ ਰਹੇ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਕੀ ਸਰਕਾਰ ਵੱਲੋਂ ਮੰਗਿਆ ਜੇ ਕੋ ਹੈਲਪ ਕੀਤੀ ਜਾਵੇ